ਵੀ ਪਹਿਲਾਂ ਕਹਿੰਦਾ ਸੌ ਰੁਪਇਆ, ਬਾਅਦ ਕਹਿੰਦਾ ਡੇਢ ਸੌ ਰੁਪਇਆ, ਇੱਥੇ ਉੱਤਰ ਜਾਓ, ਤੀਹ ਰੁਪਏ ਬੰਦੇ ਨੂੰ। ਉਹ ਜੇ ਕੋਈ ਆਮ ਬੰਦਾ ਬਹਿੰਦਾ, ਪਹਿਲਾਂ ਆਟੋ ਵਾਲੇ ਨਾਲ ਗੱਲ ਕਰਕੇ ਫਿਰ ਉਸ ਆਟੋ ਤੇ ਬੈਠਿਆ ਜਾਵੇ। ਉਹ ਮੈਂ ਕਿਹਾ ਗੱਲ ਪੈਸਿਆਂ ਦੀ ਨਹੀਂ ਹੈਗੀ ਯਾਰ, ਅੱਜ ਮੇਰੇ ਨਾਲ ਠੱਗੀ ਹੋਣ ਦੀ ਐਡੇ ਮਤਲਬ ਚਾਰ ਬੰਦੇ ਚਾਰ ਬੰਦੇ ਆ ਜਿਹੜੇ ਸੁਣਦੇ ਪਏ ਕਿ ਮੇਰੇ ਨਾਲ ਮੇਰੇ ਨਾਲ ਠੱਗੀ ਹੋਈ ਹੈ, ਤੇ ਕੱਲ ਲੋਕਾਂ ਨਾਲ, ਆਮ ਬੰਦੇ ਨਾਲ ਕਿੰਨੀ ਠੱਗੀ ਕਰਦੇ ਹੋਣਗੇ। ਮੈਨੂੰ ਰੱਬ ਦੀ ਕਸਮ ਲੱਗੇ, ਮੈਂ ਝੂਠ ਨਹੀਂ ਮਾਰਦਾ, ਨਹੀਂ ਤੇ ਮੇਰਾ ਆਟੋ ਵਾਲੇ ਦੂਜੇ ਆਟੋ ਆਟੋ ਵਾਲੇ ਕੀਤਾ, ਮੈਂ ਕਿੰਨੇ ਪੈਸੇ ਭਾਜੀ? ਉਹ ਕਹਿੰਦਾ ਸੱਤਰ ਰੁਪਏ। ਇਸ ਆਟੋ ਵਾਲੇ ਕਰਕੇ ਯਾਰ ਕਿ ਇੰਨਾ ਦੁਖੀ ਹੋਇਆ ਕਿ ਮੈਂ ਕਿਹਾ ਦਫਾ ਕਰ, ਇਲੈਕਸ਼ਨ ਲੜਨੇ ਨਹੀਂ ਇੱਥੋਂ। ਤੇ ਬੰਦਿਆਂ ਨੂੰ ਫੋਨ ਕੀਤਾ ਤਾਂ ਉਹ ਆ ਗਏ ਬੰਦੇ, ਕਹਿੰਦਾ ਤੂੰ ਸੌ ਰੁਪਏ ਦੇ। ਮੈਂ ਕਿਹਾ ਵੀ ਮੈਂ ਲੁੱਟ ਪਈ, ਮੈਂ ਨਵਾਂ ਨਹੀਂ ਆਇਆ ਇੱਥੇ। ਮੈਂ ਭਾਈ ਦੱਸਿਆ, ਮੈਂ ਕਿਹਾ ਮੈਂ ਨੀਟੂ ਸ਼ਟਰ ਵਾਲਾ।
ਫਿਰ ਕੀ ਕਹਿੰਦਾ
ਉਹ ਕਹਿੰਦਾ ਕੋਈ ਵੀ ਹੋਵੇ। ਮੈਂ ਕਿਹਾ ਵੀ ਇਹ ਤਿੰਨ ਚਾਰ ਬੰਦੇ ਬੁਲਾਏ ਆਪਣੇ ਭਾਜੀ, ਗੁੰਡਾ ਬਦਮਾਸ਼ੀ ਦੇ ਨਾਲ ਇਹ ਬੰਦੇ ਨੇ ਪੈਸੇ ਮੇਰੇ ਕੋਲੋਂ ਲਏ। ਦੇਖੋ ਜੀ, ਮੈਂ ਨਾ ਇਲੈਕਸ਼ਨ ਦੇ ਰਿਗਾਰਡਿੰਗ ਇੱਕ ਬੰਦੇ ਨੂੰ ਮਿਲਣ ਆਇਆ ਸੀਗਾ ਇੱਥੇ ਤੇ ਕੀ ਕੀਤਾ ਆ, ਇੱਕ ਬੰਦਾ ਹੈਗਾ ਆਟੋ ਵਾਲਾ, ਜਿਹਦੇ ਮੈਂ ਆਟੋ ਤੇ ਬੈਠਾ, ਤੇ ਉਸ ਬੰਦੇ ਨੇ ਕੀ ਕੀਤਾ, ਚੌਂਕ ਤੱਕ ਗਿਆ ਆ ਆਟੋ ਵਾਲਾ, ਕਹਿੰਦਾ ਮੈਨੂੰ ਸੌ ਰੁਪਏ ਦੇ ਦਿਓ, ਮੈਨੂੰ ਡੇਢ ਸੌ ਰੁਪਏ ਦੇ ਦਿਓ, ਤੇ ਜੇ ਨਹੀਂ ਦੋਗੇ ਤਾਂ ਮੈਂ ਤੁਹਾਡੇ ਤੇ ਪਰਚਾ ਕਰਾ ਦੂੰਗਾ। ਮੈਂ ਇਹ ਮੈਂ ਕਿਹਾ ਮੈਂ ਨੀਟੂ ਸ਼ਟਰਾਂ ਵਾਲਾ, ਆਹ ਉਹਦਾ ਸਕੈਨਰ ਆ। ਤੇ ਆਹ ਬੰਦਾ, ਬੰਦੇ ਇਕੱਠੇ ਹੋਏ ਤਿੰਨ ਚਾਰ ਉਹਦੇ ਬੰਦੇ, ਉਹ ਤੂੰ ਦੇ ਪੈਸੇ, ਤੂੰ ਦੇ ਪੈਸੇ। ਯਾਨੀ ਕਿ ਮੈਂ ਦੇਖਿਆ ਵੀ ਅੰਮ੍ਰਿਤਸਰ ਨ- ਇਹ ਮਤਲਬ ਅੰਮ੍ਰਿਤਸਰ ਆ ਕੇ ਮੈਂ ਯਾਰ ਇਹ ਇੱਕ ਬੰਦੇ ਨੇ, ਇੱਕ ਇਸ ਬੰਦੇ ਨੇ, ਇਹਦੇ ਕਰਕੇ ਬਾਕੀ ਆਟੋ ਵਾਲੇ ਵੀ ਬਦਨਾਮ ਹੋ ਰਹੇ ਆ, ਬਾਕੀ ਮਿਹਨਤੀ ਬੰਦੇ ਆ। ਇਸ ਬੰਦੇ ਨੇ ਜੋ ਮੇਰੇ ਨਾਲ ਕੀਤਾ, ਬੜਾ ਬਦਸਲੂਕੀ ਕੀਤੀ।
ਇਹਦਾ ਕਿਸ ਤਰ੍ਹਾਂ ਸੁਧਾਰ ਹੋ ਸਕਦਾ?
ਸੁਧਾਰ ਕਿੱਦਾਂ ਹੋ?
ਇਹਦਾ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਵੀ ਜਿੰਨੇ ਆਟੋ ਵਾਲੇ ਹੈਗੇ, ਦੇਖੋ ਇੱਕ ਬੰਦੇ ਨੇ ਗਲਤੀ ਕੀਤੀ ਹੈ, ਇਹਦੇ ਤਾਂ ਮਤਲਬ ਕਿ ਪ੍ਰਸ਼ਾਸਨ, ਡੀਸੀ, ਕਮਿਸ਼ਨਰ ਜਾਂ ਕਿ ਐਸਐਚਓ, ਸਬ ਇੰਸਪੈਕਟਰ ਸਾਹਿਬ ਜਾਂ ਇੰਸਪੈਕਟਰ ਸਾਹਿਬ ਹੋ ਗਏ ਜਾਂ ਆਪਣੇ ਡੀਟੀਓ ਸਾਹਿਬ ਹੋ ਗਏ, ਕੋਈ ਵੀ ਆ, ਵੀ ਇਦਾਂ ਦੇ ਜਿਹੜੇ ਬੰਦੇ ਆ ਇਹਨਾਂ ਨੂੰ ਨੱਥ ਪਾਈ ਜਾਵੇ। ਉਹ ਜੇ ਕੋਈ ਆਮ ਬੰਦਾ ਬਹਿੰਦਾ, ਪਹਿਲਾਂ ਆਟੋ ਵਾਲੇ ਨਾਲ ਗੱਲ ਕਰਕੇ ਫਿਰ ਉਸ ਆਟੋ ਤੇ ਬੈਠਿਆ ਜਾਵੇ, ਨਹੀਂ ਤੇ ਇਦਾਂ ਦੇ ਮੱਝ ਮੇਰੇ ਨਾਲ ਧੱਕਾ ਹੋ ਗਿਆ।
ਤੁਹਾਡੀ ਸਰਕਾਰ ਆ ਗਈ ਤੇ ਫਿਰ ਕਰੋਗੇ ਇਸ ਤਰ੍ਹਾਂ ਜੇ ਤੁਹਾਡੇ ਅੱਗੇ
ਨਹੀਂ, ਆਪਾਂ ਆਪਾਂ
ਤੁਹਾਡੀ ਅੱਖਾਂ ਭਰੀਆਂ ਲੱਗਦੀਆਂ, ਕੀ ਗੱਲ, ਮਨ ਭਰਿਆ ਅੱਜ?
ਦੇਖੋ ਜੀ, ਆਹ ਦੇਖੋ ਦੁਖੀ ਹੋਇਆ ਤੇ ਬੰਦੇ ਇਕੱਠੇ ਹੋਏ, ਕਹਿੰਦੇ ਵੀ ਇਹਨੇ ਨਸ਼ਾ ਕੀਤਾ ਆਟੋ ਵਾਲੇ ਨੇ, ਇਸ ਬੰਦੇ ਨੇ ਨਸ਼ਾ ਕੀਤਾ, ਭਾਈ ਤੁਸੀਂ ਪੈਸੇ ਦੇ ਦਿਓ। ਉਹ ਮੈਂ ਕਿਹਾ ਗੱਲ ਪੈਸਿਆਂ ਦੀ ਨਹੀਂ ਹੈਗੀ ਯਾਰ, ਅੱਜ ਮੇਰੇ ਨਾਲ ਠੱਗੀ ਹੋਣ ਦੀ ਐਡੇ ਮਤਲਬ ਚਾਰ ਬੰਦੇ ਚਾਰ ਬੰਦੇ ਆ ਜਿਹੜੇ ਸੁਣਦੇ ਪਏ ਕਿ ਮੇਰੇ ਨਾਲ ਮੇਰੇ ਨਾਲ ਠੱਗੀ ਹੋਈ ਹੈ, ਤੇ ਕੱਲ ਲੋਕਾਂ ਨਾਲ, ਆਮ ਬੰਦੇ ਨਾਲ ਕਿੰਨੀ ਠੱਗੀ ਕਰਦੇ ਹੋਣਗੇ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਜਾਂ ਕਮਿਸ਼ਨਰ ਸਾਹਿਬ ਜਾਂ ਆਮ ਲੋਕਾਂ ਵਾਸਤੇ ਮੰਗ ਕਰਦਾ ਵੀ ਜਿਹਨੇ ਆਟੋ ਤੇ ਬਹਿਣਾ ਸੋਚ ਸਮਝ ਕੇ ਬੈਠੇ। ਆਹ ਵਾਲੇ ਬੰਦੇ ਨੇ ਮੇਰੇ ਨਾਲ ਠੱਗੀ ਕੀਤੀ ਹੈ ਜੀ।
ਨੀਟੂ ਜੀ, ਤੁਸੀਂ ਅੰਮ੍ਰਿਤਸਰ 'ਚ ਪਹੁੰਚੇ ਹੋ, ਲੋਕ ਸਭਾ ਦੀ ਤਿਆਰੀ ਕਰਦੇ ਪਏ ਹੋ।
ਹਾਂਜੀ
ਲੱਗਦਾ ਕਿ ਇੱਕ ਰਿਐਲਿਟੀ ਚੈੱਕ ਕੀਤਾ ਜਾ ਰਿਹਾ ਸੀ ਲੋਕਾਂ 'ਚ ਵਿਚਰ ਕੇ ਲੋਕਾਂ ਦੇ ਮੁਸ਼ਕਲ?
ਭਾਈ, ਮੈਂ ਤੇ ਭਾਈ ਇੱਕ ਆਮ ਇਨਸਾਨ ਬਣ ਕੇ ਇੱਥੇ ਆਇਆ ਸੀਗਾ ਕਿ ਨਾ ਕਿ ਕੋਈ ਪਬਲਿਕ, ਮੈਂ ਪਬਲਿਕ ਸਟੰਟ ਕਰਨਾ ਜਾਂ ਕੋਈ ਹੀਰੋ ਬਣ ਕੇ, ਇਦਾਂ ਦਾ ਕੋਈ ਨਹੀਂ। ਮੈਨੂੰ ਰੱਬ ਦੀ ਕਸਮ ਲੱਗੇ, ਮੈਂ ਝੂਠ ਨਹੀਂ ਮਾਰਦਾ, ਨਹੀਂ ਤੇ ਮੇਰਾ ਆਟੋ ਵਾਲੇ ਦੂਜੇ ਆਟੋ ਆਟੋ ਵਾਲੇ ਕੀਤਾ, ਮੈਂ ਕਿੰਨੇ ਪੈਸੇ ਭਾਜੀ? ਉਹ ਕਹਿੰਦਾ ਸੱਤਰ ਰੁਪਏ। ਮੈਂ ਉਹਨੂੰ ਸੱਤਰ ਰੁਪਏ ਤੇ ਤੂੰ ਮੈਨੂੰ ਛੱਡ ਆਇਆ ਵਿਚਾਰਾ।
ਹੁਣ ਲੱਗਦਾ ਕਿ ਆਉਣ ਵਾਲੇ ਐਮਪੀ ਦੇ ਨਾਲ ਹੀ ਠੱਗੀ ਹੋ ਗਈ ਹੈ ਜੀ?
ਮੈਂ ਮੈਂ ਤਾਂ ਕਹਿੰਦਾ ਵੀ ਜੇ ਮੇਰੇ ਨਾਲ ਠੱਗੀ ਹੋ ਜਾਈ ਤਾਂ ਦੁਨੀਆ ਦਾ ਦੁਨੀਆ ਨਾਲ ਕੀ ਹੁੰਦਾ ਹੋਊਗਾ।
ਆਉਣ ਵਾਲੇ ਐਮਪੀ ਦੇ ਨਾਲ ਠੱਗੀ।
ਬੜਾ ਬ- ਦੁੱਖ ਲੱਗਾ ਯਾਰ ਇਸ ਚੀਜ਼ ਦੇ ਵੀ ਕਦੀ ਕਿਸੇ ਦਾ ਸਮਾਨ ਖੋਇਆ ਜਾਂਦਾ ਆਟੋ ਵਾਲਾ, ਕਦੀ ਕੁਝ ਖੋਇਆ ਜਾਂਦਾ। ਅੱਜ ਇਸ ਇਸ
ਹੁਣ ਜਗਾਵਾਂਗੇ ਕਿੱਦਾਂ?
ਇਸ ਆਟੋ ਵਾਲੇ ਦੀ ਸ਼ਕਲ ਦੇਖ ਲਓ, ਇਸ ਬੰਦੇ ਨੇ ਕੀਤੀ ਠੱਗੀ ਮੇਰੇ ਨਾਲ, ਤੇ ਮੈਂ ਬੜਾ ਪਰੇਸ਼ਾਨ ਆ ਵੀ ਇਸ ਆਟੋ ਵਾਲੇ ਕਰਕੇ ਯਾਰ ਕਿ ਇੰਨਾ ਦੁਖੀ ਹੋਇਆ ਕਿ ਮੈਂ ਕਿਹਾ ਦਫਾ ਕਰ, ਇਲੈਕਸ਼ਨ ਲੜਨੇ ਨਹੀਂ ਇੱਥੋਂ।
ਅੱਛਾ ਨਾ
ਮੈਂ ਮੈਂ ਤੇ ਇੱਕ ਹਿਸਾਬ ਦਾ ਕੈਂਸਲ ਕੀਤਾ ਭਾਜੀ ਇੱਥੋਂ।
ਮਨ ਇੰਨਾ ਦੁਖੀ ਹੋ ਗਿਆ।
ਮਨ ਮਨ ਮੁੱਦਾ ਤਾਂ ਦੇਖੋ ਹੈਗਾ ਜੀ ਯਾਰ, ਐਦਾਂ ਦੇ ਬੰਦਿਆਂ ਨੇ ਜਿਹੜੇ ਆਮ ਵਿਚਾਰੇ ਗਰੀਬ ਬੰਦੇ ਆ ਉਹਨਾਂ ਦਾ ਜੀਣਾ ਹਰਾਮ ਕੀਤਾ ਐਦਾਂ ਦੇ ਬਦਮਾਸ਼ਾਂ ਨੇ।
ਚੁੱਕ ਸਕਦੇ, ਬੜਾ ਵੱਡਾ ਮੁੱਦਾ।
ਪਤਾ ਨਹੀਂ ਉਹਦਾ ਮੈਂ ਕਿਹਾ ਕਿਹੜੇ ਕਿਹੜੀ ਪਾਰਟੀ ਦਾ ਆਤਾ, ਮੈਨੂੰ ਨਹੀਂ ਪਤਾ।
ਪਰ ਹੁਣ ਲੋਕ ਸਭਾ ਦੀ ਜਿਹੜੀ ਤਿਆਰੀ ਤੁਸੀਂ ਕੀਤੀ ਸੀ?
ਮੈਂ ਭਾਜੀ ਜਲੰਧਰ ਤੋਂ ਲੜੂੰਗਾ। ਮੈਂ ਸੋਚਿਆ ਸੀ ਕਿ ਮੈਂ ਅੰਮ੍ਰਿਤਸਰ ਦੇ ਵਿੱਚ ਜਾ ਕੇ ਆਪਣਾ ਬੰਦੇ ਖੜਾ ਕਰਾਂਗਾ ਜਾਂ ਗੱਲਬਾਤ ਕਰਾਂਗਾ, ਪਰ ਨਹੀਂ।
ਨੀਟੂ ਜੀ, ਇਹ ਤਾਂ ਛੋਟਾ ਝਟਕਾ ਤੁਹਾਨੂੰ, ਇਹ ਤਾਂ ਛੋਟਾ ਜਿਹਾ ਝਟਕਾ ਵੱਜਿਆ ਜੀ ਦਾ।
ਭਰਾਵਾ ਸ਼ਾਂਤੀ ਰੱਖ।
ਉਹ ਯਾਰ ਬੰਦ ਕਰਤਾ।
ਠੱਗੀ ਠੱਗੀ ਜਿਹੜੀ ਠੱਗੀ ਮਾਰੀ ਆ ਨਾ ਇਸ ਬੰਦੇ ਨੇ ਮੇਰੇ ਨਾਲ, ਮੈਨੂੰ ਆਹ ਚੌਂਕ ਤੱਕ ਲੈ ਆ ਕੇ ਕਹਿੰਦਾ ਬਸ ਤੀਹ ਰੁਪਏ ਦੇ ਦਿਓ। ਤੇ ਬੰਦਿਆਂ ਨੂੰ ਫੋਨ ਕੀਤਾ ਤਾਂ ਉਹ ਆ ਗਏ ਬੰਦੇ, ਕਹਿੰਦਾ ਤੂੰ ਸੌ ਰੁਪਏ ਦੇ। ਮੈਂ ਕਿਹਾ ਵੀ ਮੈਂ ਲੁੱਟ ਪਈ, ਮੈਂ ਨਵਾਂ ਨਹੀਂ ਆਇਆ ਇੱਥੇ। ਮੈਂ ਕੋਈ ਮੈਂ ਕਿਹਾ ਤੁਸੀਂ ਪ੍ਰਵਾਸੀ ਮਜ਼ਦੂਰ ਮੈਂ ਮੂੰਹ ਮੂੰਹ
ਨਹੀਂ, ਤੁਸੀਂ ਆਪਣੇ ਬਾਰੇ ਦੱਸਿਆ ਹੀ ਉਹਨੂੰ?
ਸੁਣੋ, ਇਹ ਵੱਡਾ ਗੰਭੀਰ ਮੁੱਦਾ ਹੈ।
ਨਹੀਂ, ਇੱਕ ਮਿੰਟ, ਉਹ ਇੱਕ ਮਿੰਟ।
ਤੁਸੀਂ ਕਹਿੰਦੇ ਕਿ ਤੀਹ ਰੁਪਏ ਕਹਿ ਕੇ ਕੀ ਪਤਾ ਤੁਹਾਨੂੰ ਕੁਝ ਜਾਨੋਂ ਮਾਰ ਦਿੰਦਾ, ਕੀ ਕਰਦੇ ਫਿਰ?
ਭਾਜੀ ਮੈਂ ਤਾਂ ਤਾਂ ਹੀ ਕਿ ਲੋਕਾਂ ਨੂੰ ਕਹਿਣਾ ਹੈਗਾ ਕਿ ਆਟੋ ਵਾਲਿਆਂ ਤੋਂ ਬਚ ਕੇ ਜਿਹੜੇ ਬੰਦੇ ਨੇ ਬਹਿਣਾ ਉਹ ਬੰਦਾ ਗੱਲ ਕਰਕੇ ਬੈਠੇ, ਆਟੋ ਵਾਲੇ ਤੇ ਕਦੀ ਯਕੀਨ ਨਾ ਕਰੇ। ਇਦਾਂ ਦੇ ਬੰਦਿਆਂ ਕਰਕੇ, ਖਾਸ ਇਦਾਂ ਦੇ ਬੰਦਿਆਂ ਕਰਕੇ।
ਤੁਸੀਂ ਆਪਣੇ ਬਾਰੇ ਦੱਸਿਆ ਹੀ ਉਹਨੂੰ?
ਮੈਂ ਭਾਈ ਦੱਸਿਆ, ਮੈਂ ਕਿਹਾ ਮੈਂ ਨੀਟੂ ਸ਼ਟਰ ਲਾਗੇ ਰੇਹੜੀ ਵਾਲਾ ਖੜਾ, ਉਹ ਤਿੰਨ ਚਾਰ ਬੰਦੇ ਉਹਦੇ ਆ ਗਏ, ਉਹ ਕਹਿੰਦੇ ਪੈਸੇ ਨਹੀਂ ਦਿੰਦਾ ਤੂੰ ਪੈ- ਉਹ ਮੈਂ ਕਿਹਾ ਮੈਨੂੰ ਲੈ ਕੇ ਕਿੱਥੋਂ ਆਇਆ ਵੀ ਇਹ ਤੇ ਦੇਖੋ।
ਨਹੀਂ, ਉਹਨੇ ਪਛਾਣਿਆ ਨਹੀਂ ਤੁਹਾਨੂੰ? ਨਹੀਂ, ਪਛਾਣਿਆ ਨਹੀਂ ਉਹਨੇ?
ਭਾਈ ਭਾਈ ਦੱਸਿਆ, ਮੈਂ ਕਿਹਾ ਮੈਂ ਨੀਟੂ ਸ਼ਟਰ ਵਾਲਾ।
ਜਾਣਾ ਤੁਸੀਂ ਕਿੱਥੇ ਜਾਣਾ? ਕਿੱਥੇ ਸੀ?
ਉਹ ਕਹਿੰਦਾ ਕੋਈ ਵੀ ਹੋਵੇ। ਮੈਂ ਕਿਹਾ ਵੀ ਇਹ ਕਿਉਂ ਤਾਂ ਕਹੀ ਜਾਂਦਾ ਪਿਆ।
ਪਰ ਐਮਪੀ ਨੂੰ ਪਛਾਣਿਆ ਨਹੀਂ।
ਜਾਣਾ ਕਿੱਥੇ ਸੀ?
ਆਹ ਵੇਖੋ ਇਸ ਬੰਦੇ ਨੇ, ਮੈਂ ਜਾਣਾ ਸੀਗਾ ਭਾਜੀ ਇੱਥੇ ਅੰਮ੍ਰਿਤਸਰ ਤੇ ਆਇਆ ਸੀਗਾ, ਹਰੀਪੁਰੇ ਵਿੱਚ ਮੈਂ ਆਣਾ, ਛੋਟੇ ਹਰੀਪੁਰੇ ਜਾਣਾ ਸੀਗਾ ਮੈਂ। ਮੇਰਾ ਮਨ ਬਹੁਤ ਦੁਖੀ ਹੈ ਕਿ ਯਾਰ ਦਫਾ ਕਰ ਯਾਰ। ਆਹ ਬੰਦਾ ਜੀ ਜਿਹਨੇ ਠੱਗੀ ਕੀਤੀ ਹੈ ਮੇਰੇ ਨਾਲ ਔਰ ਮੈਂ ਇੰਨਾ ਪਰੇਸ਼ਾਨ ਹਾਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਆਪਣਾ ਨੀਟੂ ਜਲੰਧਰੋਂ ਮਿਲਣ ਆਇਆ ਆ ਤੇ ਅੱਜ ਵੀਰ ਨੇ ਠੱਗੀ ਬੜੀ ਵੱਡੀ ਹੋਈ ਆ।
ਆਹ ਬੰਦਾ ਸੀ ਮੈਂ ਆਟੋ ਵਾਲਾ
ਇਹ ਬੰਦਾ ਆ ਜਿਹਨੇ ਠੱਗੀ ਮਾਰੀ ਆ ਵੀਰ ਨਾਲ, ਤੇ ਮੇਰੇ ਹਿਸਾਬ ਨਾਲ ਕਿਰਾਇਆ ਵੀਹ ਰੁਪਏ ਬਣਦਾ ਸੀ ਤੇ ਵੀਰ ਕੋਲ ਲੈ ਲਿਆ ਸੌ ਰੁਪਿਆ ਕਿਰਾਇਆ ਲੈ ਲਿਆ।
ਸੌ ਰੁਪਇਆ ਮੰਗਦਾ ਔਰ ਚਾਰ ਬੰਦੇ ਆਪਣੇ ਵਾਲੇ ਆਪਣੇ ਵਾਲੇ ਦੇ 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 ਇਹਦੇ ਪੈਸੇ ਦੇ।
ਆਪਣੇ
ਮੈਂ ਕਾਹਦੇ ਪੈਸੇ ਦਵਾਂ?
ਇਹਦੇ ਬਹੁਤ ਬਹੁਤ ਧੱਕਾ ਹੋਇਆ ਵੀਰ
ਜੋ ਜਾਇਜ਼ ਗੱਲ ਪੈਸੇ ਨਹੀਂ ਹੈਗੀ।
ਅੱਗੇ ਹੋ
ਉਧਰ
ਲਿਆ ਮੈਂ ਕਰਾਂ
ਨਾ ਨਾ,
ਮਿਲਣਾ ਚਾਹੀਦਾ ਆ ਇਹ ਬਾਈ ਮੇਰੇ ਜਿਹੜੇ ਨੀਟੂ ਯਾਰ
ਪੋਸਟ ਕਰਕੇ।
ਪਕੌੜੇ ਖਾਣ ਆਏ ਸਾਡੇ, ਇਹ ਜਲੰਧਰੀਏ ਨੇ।
ਮੈਂ ਛੋਟੇ ਛੋਟੇ ਹਰੀਪੁਰੇ ਕਿੱਥੇ ਮਿਲਣ ਆਇਆ ਸੀ ਬੰਦੇ ਨੂੰ ਇਹ। ਮੈਂ ਕਿਹਾ ਉਹਨੂੰ ਕਹਿੰਦਾ, ਮੈਂ ਕਿਹਾ ਹਰੀ ਹਰੀਪੁਰ ਤੱਕ ਜਾਣਾ ਯਾਰ। ਕਹਿੰਦਾ ਵੀ ਪਹਿਲਾਂ ਕਹਿੰਦਾ ਸੌ ਰੁਪਇਆ, ਬਾਅਦ ਕਹਿੰਦਾ ਡੇਢ ਸੌ ਰੁਪਇਆ, ਇੱਥੇ ਉੱਤਰ ਜਾਓ ਤੀਹ ਰੁਪਏ ਬੰਦੇ ਨੂੰ। ਮੈਂ ਕਾਹਦੇ ਉਹਨੇ ਮਿੰਟ 'ਚ ਬੰਦੇ ਕਿ ਫੋਨ ਕੀਤਾ, ਤਿੰਨ ਚਾਰ ਬੰਦੇ ਬੁਲਾਏ ਆਪਣੇ ਭਾਜੀ। ਗੁੰਡਾ ਬਦਮਾਸ਼ੀ ਦੇ ਨਾਲ ਇਹ ਬੰਦੇ ਨੇ ਪੈਸੇ ਮੇਰੇ ਕੋਲੋਂ ਲਏ ਆ।
ਚਲੋ ਠੀਕ ਆ।
ਮੇਰੇ ਕੋਲ ਭਾਈ ਇਹ ਸੌ ਰੁਪਏ ਲਿਆ ਜੀ।
ਚੋਣਾਂ ਚ ਮੁੱਦਾ ਚੁੱਕੋਗੇ ਇਹਦਾ?
ਇਹ ਐਮਪੀ ਐਮਪੀ ਦੇ ਚੁੱਕ ਚੁੱਕੋਗੇ ਮੁੱਦਾ?
ਗੱਲ ਸੌ ਦੀ ਨਹੀਂ, ਅੱਜ ਮੇਰੇ ਨਾਲ ਹੋਈ ਆ, ਕੱਲ ਗਰੀਬ ਬੰਦੇ ਨਾਲ ਹੁੰਦਾ ਹੋਊਗਾ, ਉਹ ਵਿਚਾਰਾ ਬਾ- ਆਵਾਜ਼ ਨਹੀਂ ਚੱਕ ਸਕਦਾ।
ਗੱਲ ਸੌ ਦੀ ਨੀਟੂ ਭਾਈ, ਜਲੰਧਰ ਦੇ ਤੁਸੀਂ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਜੇ?
ਮੈਂ ਕਮਿਸ਼ਨਰ ਸਾਹਿਬ ਦੇ ਅੱਗੇ ਬੇਨਤੀ ਕਰਨਾ ਚਾਹੁੰਦਾ, ਡੀਡੀਓ ਸਾਹਿਬ ਦੇ ਅੱਗੇ, ਡੀਸੀ ਸਾਹਿਬ ਦੇ ਅੱਗੇ, ਐਸਐਚਓ ਸਾਹਿਬ ਦੇ ਅੱਗੇ, ਬਈ ਇਦਾਂ ਦੇ ਬੰਦਿਆਂ ਨੂੰ ਨਾ ਜਿਹੜੇ
ਉਧਰ ਲੈ ਜੀ ਸਕਦੇ ਹੁਣ।
ਨੀਟੂ ਭਾਈ, ਸੌ ਰੁਪਏ ਦੀ ਕੰਪਲੇਂਟ ਲੈ ਕੇ ਜਾਓਗੇ?
ਸਰ ਮੈਂ ਕੰਪਲੇਂਟ ਦੀ ਗੱਲ ਨਹੀਂ ਕੀਤੀ।
ਸੌ ਰੁਪਏ ਦੀ ਕੰਪਲੇਂਟ।
ਗੱਲ ਸੌ ਰੁਪਏ ਦੀ
ਭਾਜੀ, ਮੈਂ ਉਹੀ ਕਹਿ ਰਿਹਾ ਨਾ, ਸੌ ਰੁਪਏ ਦੀ ਕੰਪਲੇਂਟ।
ਤੁਹਾਡੇ ਕੋਲ ਦੇ ਮੇਰੀ ਗੱਲ ਸੁਣੋ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ।
U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.